ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਨਾ ਮੈਂ ਮੇਰੇ ਆਪਦੇ ਖੇਤ ਦੇ ਵਿੱਚੋਂ ਬਣਾ ਰਿਹਾ। ਆਪਾਂ ਨਾ ਢਾਈ ਕਿੱਲੇ ਮੂੰਗੀ ਬੀਜੀ ਹੈ। ਗਿਆਰਾਂ ਜੂਨ ਨੂੰ ਨਾ ਆਪਾਂ ਇੱਕ ਇਹਦੇ ਉੱਤੇ ਨਾ ਫਲ ਵਾਸਤੇ ਇੱਕ ਦਵਾਈ ਕਰੀ ਸੀਗੀ ਮੂੰਗੀ ਦੇ ਉੱਪਰ, ਤੇ ਉਹਦਾ ਮੈਂ ਰੀਲ ਪਾਈ ਸੀਗੀ। ਪੁੱਛਿਆ ਵੀ ਸੀਗਾ ਕਈ ਭਰਾਵਾਂ ਨੂੰ ਵੀ ਜੇ ਇਹਦਾ ਰਿਜ਼ਲਟ ਤੁਹਾਨੂੰ ਜੇ ਕਿਸੇ ਨੇ ਵਰਤਿਆ ਤਾਂ ਚੰਗਾ ਹੈਗਾ ਕਿ ਨਹੀਂ ਹੈਗਾ, ਉਹ ਮੈਨੂੰ ਜ਼ਰੂਰ ਦੱਸਿਓ। ਇੱਕ ਦੋ ਭਰਾਵਾਂ ਨੇ ਕਮੈਂਟ ਕਰੇ ਸੀਗੇ ਜਿਨ੍ਹਾਂ ਨੇ ਉਹ ਵਰਤੀ ਸੀਗੀ ਉਸ ਟਾਈਮ ਦੀ। ਪਹਿਲਾਂ ਤਾਂ ਮੈਂ ਗਿਆਰਾਂ ਜੂਨ ਦੀ ਵੀਡੀਓ ਜਿਹੜੀ ਬਣਾਈ ਸੀ ਨਾ ਮੂੰਗੀ ਦੀ, ਉਹ ਮੈਂ ਤੁਹਾਨੂੰ ਇਹਦੇ ਵਿੱਚ ਲਾਉਣਾ, ਤੁਸੀਂ ਧਿਆਨ ਨਾਲ ਦੇਖ ਲਿਓ। ਉਹ ਜਿਹੜੀ ਆਪਾਂ ਗਿਆਰਾਂ ਜੂਨ ਨੂੰ ਵੀਡੀਓ ਬਣਾਈ ਸੀ, ਉਸ ਅੱਜ ਉੱਨੀ ਤਰੀਕ ਹੋ ਗਈ, ਉੱਨੀ ਜੂਨ ਹੋ ਗਈ ਤੇ ਅੱਠ ਦਿਨ ਹੋ ਗਏ ਤਕਰੀਬਨ ਉਸ ਵੀਡੀਓ ਨੂੰ ਪਾਈ ਨੂੰ। ਤੇ ਅੱਠ ਦਿਨਾਂ ਦੇ ਵਿੱਚ ਕੀ ਅੰਤਰ ਆਇਆ ਉਸ ਸਪਰੇਅ ਦੇ ਨਾਲ, ਕਿੰਨਾ ਕੁ ਉਹਨੇ ਫਾਇਦਾ ਕੀਤਾ ਜਾਂ ਨੁਕਸਾਨ ਕੀਤਾ, ਕੀ ਆਇਆਗਾ, ਆਪਾਂ ਸਾਰਾ ਤੁਹਾਡੇ ਨਾਲ ਦੱਸਦੇ ਹਾਂ, ਡਿਸਕਸ ਕਰਾਂਗੇ। ਇਹ ਤੁਸੀਂ ਧਿਆਨ ਨਾਲ ਦੇਖ ਲਓ ਪਹਿਲਾਂ ਉਸ ਟਾਈਮ ਦੀ ਜਿਹੜੀ ਮੂੰਗੀ ਦੀ ਕੰਡੀਸ਼ਨ ਹੈਗੀ ਤੇ ਅੱਜ ਦੀ ਜਿਹੜੀ ਕੰਡੀਸ਼ਨ ਆ ਦੋਸਤੋ, ਇਹ ਮੈਂ ਤੁਹਾਨੂੰ ਹੁਣ ਦਿਖਾਉਣ ਲੱਗਿਆ। ਅੱਜ ਦੀ ਕੰਡੀਸ਼ਨ ਦੋਸਤੋ ਇਹਦੀ ਆ ਹੈਗੀ, ਆ ਧਿਆਨ ਨਾਲ ਦੇਖ ਲਿਓ। ਤਕਰੀਬਨ ਸਾਰੀ ਮੂੰਗੀ ਨੇ ਫਲ ਚੱਕ ਲਿਆ ਸਿਰਫ ਅੱਠ ਦਿਨਾਂ ਦੇ ਵਿੱਚ ਨਾ। ਆਹ ਦੇਖੋ, ਉਸ ਦਵਾਈ ਜਿਹੜੀ ਕਰੀ ਸੀ ਤੇ ਉਹ ਮੇਰੇ ਕੋਲ ਨਾ ਭਰਾ ਹਿੱਕ ਥਾਪੜ ਕੇ ਗਏ ਸੀਗੇ, ਕਹਿੰਦੇ ਜੇ ਤਾਂ ਰਿਜ਼ਲਟ ਤੈਨੂੰ ਮਿਲਿਆ ਦਵਾਈ ਦਾ ਤਾਂ ਸਾਡੀ ਵੀਡੀਓ ਪਾ ਦੇ, ਨਹੀਂ ਨਹੀਂ ਨਾ ਪਾਈ। ਕਹਿੰਦੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ, ਮਹਾ ਚਾਹੇ ਮੈਨੂੰ ਰਿਜ਼ਲਟ ਮਿਲੇ ਚਾਹੇ ਨਾ ਮਿਲੇ, ਮੈਂ ਜਿਸ ਦਿਨ ਇਹਦੀ ਸਪਰੇਅ ਕਰੂੰਗਾ ਉਸ ਦਿਨ ਵੀ ਮੈਂ ਤੁਹਾਨੂੰ ਇਹਦੀ ਵੀਡੀਓ ਪਾਉਂਗਾ, ਤੇ ਜੇ ਰਿਜ਼ਲਟ ਮਿਲ ਗਿਆ ਚਾਹੇ ਨਹੀਂ ਮਿਲਿਆ। ਉਹਨਾਂ ਨੇ ਪੰਜ ਦਿਨ ਦਾ ਕਿਹਾ ਸੀ, ਆਪਾਂ ਅੱਠ ਦਿਨ ਹੋ ਗਏ ਆਪਾਂ ਨੂੰ। ਮੈਂ ਅੱਜ ਅੱਠਵੇਂ ਦਿਨ ਇਹਦੀ ਵੀਡੀਓ ਪਾ ਰਿਹਾ ਹੈਗਾ, ਆ ਤੁਸੀਂ ਧਿਆਨ ਨਾਲ ਦੇਖ ਲਿਓ। ਤੇ ਮੈਂ ਤੁਹਾਨੂੰ ਆ ਦੇਖੋ, ਸਾਰੀ ਮੂੰਗੀ ਨੇ ਨਾ ਬਹੁਤ ਸੋਹਣਾ ਫਲ ਚੱਕਿਆ। ਤੇ ਇਹਦੀ ਬਿਜਾਈ ਜਿਹੜੀ ਹੈਗੀ ਆ, ਉਹ ਮੈਂ ਉਸ ਦਿਨ ਵੀ ਦੱਸਿਆ ਸੀਗਾ, ਇਹਦੀ ਬਿਜਾਈ ਦੋਸਤੋ ਅੱਠ ਮਈ ਦੀ ਹੈ। ਤੇ ਜਿਹੜੀ ਉਹ ਸਪਰੇਅ ਕਰੀ ਸੀਗੀ ਉਹ ਮੈਂ ਤੁਹਾਨੂੰ ਦੱਸਦਾ, ਉਹ ਸੀਗੀ ਜਾਰਡਨ, ਜਾਰਡਨ ਪਲੱਸ ਆਉਂਦੀ ਹੈਗੀ। ਉਹਦੇ ਵਿੱਚ ਸਾਰੇ ਮਾਈਕਰੋ ਨਿਊਟ੍ਰੀਐਂਟਸ ਆ ਜਾਂਦੇ ਆ ਜਿਹੜੇ ਵੀ ਆਪਾਂ ਨੂੰ ਫਸਲਾਂ ਨੂੰ ਚਾਹੀਦੇ ਹੁੰਦੇ ਹੈਗੇ। ਤੇ ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਉਹ ਫ੍ਰੀ ਦੇ ਕੇ ਗਏ ਸੀਗੇ, ਆਪਾਂ ਉਹਦੇ ਬਾਰਾਂ ਸੌ ਰੁਪਏ ਦਿੱਤਾ ਸੀ ਉਹਦੇ ਉਹਨਾਂ ਨੂੰ, ਇੱਕ ਲੀਟਰ ਦਾ ਮੈਥੋਂ ਬਾਰਾਂ ਸੌ ਰੁਪਏ ਲੈ ਕੇ ਗਏ ਸੀ। ਮੈਨੂੰ ਨਹੀਂ ਪਤਾ ਵੀ ਉਹ ਵੱਧ ਲਾ ਗਏ ਜਾਂ ਮੈਨੂੰ ਘੱਟ ਲਾ ਗਏ, ਉਹਦਾ ਉਹਦਾ ਨਹੀਂ ਪਤਾ। ਤੇ ਆਪਾਂ ਨੂੰ ਉਹਦਾ ਰਿਜ਼ਲਟ ਉਹਦਾ ਬਹੁਤ ਸੋਹਣਾ ਮਿਲਿਆ ਹੈਗਾ, ਆਪਾਂ ਉਹਦੇ ਰਿਜ਼ਲਟ ਤੋਂ ਖੁਸ਼ ਹਾਂ। ਜਿਹੜੀ ਉਹ ਦੇ ਕੇ ਗਏ ਸੀਗੇ, ਕਾਸ ਵਾਸਤੇ ਦੇ ਕੇ ਗਏ ਸੀ ਆਪਾਂ ਨੂੰ ਦਵਾਈ, ਉਹ ਮੈਂ ਤੁਹਾਨੂੰ ਉਹ ਵੀ ਦੱਸਦਾ। ਆਹ ਨਾ ਜਿਹੜੀ ਸਾਹਮਣੇ ਮੱਕੀ ਖੜੀ ਹੈਗੀ ਆ, ਜਿਹਦਾ ਕੱਦ ਥੋੜਾ ਛੋਟਾ ਹੈਗਾ, ਇਹ ਮੱਕੀ ਨਾ ਉਹਨਾਂ ਦੀ ਟਰਾਇਲ ਆਇਆ ਸੀ, ਦੋ ਸੌ ਛੇ ਨਾਂ ਦੀ ਮੱਕੀ ਹੈਗੀ। ਜਿਹੜਾ ਕੱਦ ਵੱਡਾ ਇਹ ਵੀ ਆਪਣੇ ਕੋਲ ਤੀਹ ਤੇਤੀ ਹੈ ਤੇ ਇਧਰਲੇ ਸਾਈਡ ਤੇ ਵੀ ਤੀਹ ਤੇਤੀ ਹੈ। ਇਹ ਵਿਚਾਲੇ ਨਾ ਅੱਧੇ ਕਿੱਲੇ ਦਾ ਮੈਨੂੰ ਟਰਾਇਲ ਦੇ ਕੇ ਗਏ ਸੀਗੇ। ਉਹ ਕਹਿੰਦੇ ਸੀ ਸਾਡੀ ਇਹ ਸਪਰੇਅ ਕਰਦੇ, ਇਹਦੇ ਨਾਲ ਕਹਿੰਦੇ ਕੱਦ ਵਧੀਆ ਕਰ ਜੂਗੀ ਮੱਕੀ। ਤੇ ਮੈਂ ਉਹਨਾਂ ਨੂੰ ਇਹ ਕਹਿੰਦਾ ਸੀ, ਮੈਂ ਕਿਹਾ ਭਰਾਵਾ ਮੈਂ ਤੁਹਾਡੀ ਇਹ ਮੱਕੀ ਤੇ ਦਵਾਈ ਨਹੀਂ ਕਰਦਾ, ਜੇ ਤੁਸੀਂ ਕਹਿੰਦੇ ਹੋ ਵੀ ਦਵਾਈ ਦਾ ਸਾਡੀ ਦਾ ਰਿਜ਼ਲਟ ਪੂਰਾ ਸਿਰੇ ਦਾ, ਤਾਂ ਮੈਂ ਕਿਹਾ ਮੈਂ ਢਾਈ ਕਿੱਲੇ ਮੂੰਗੀ ਬੀਜੀ ਹੈ ਤੇ ਮੈਂ ਮੂੰਗੀ ਤੇ ਕਰੂੰਗਾ। ਤੇ ਉਹ ਮੈਨੂੰ ਕਹਿੰਦੇ ਢਾਈ ਕਿੱਲੇ ਮੂੰਗੀ ਤੇ ਹੀ ਪਾ ਦੇ ਤੇ ਅੱਧਾ ਕਿੱਲਾ ਸਾਡੇ ਕਹਿੰਦੇ ਤੇਰੇ ਕੋਲੇ ਮੱਕੀ ਦਾ ਇੱਕ ਪੈਕਟ ਬੀਜਿਆ ਸੀਗਾ ਸਾਹਮਣੇ, ਤੇ ਮੈਂ ਢਾਈ ਕਿੱਲੇ ਤਾਂ ਮੂੰਗੀ ਤੇ ਪਾਤੀ ਸੀਗੀ ਉਹ, ਤੇ ਬਾਕੀ ਜਿਹੜੀ ਅੱਧੇ ਕਿੱਲੇ ਦੀ ਦਵਾਈ ਬਚੀ ਸੀ ਉਹ ਆਪਾਂ ਮੱਕੀ ਤੇ ਪਾਤੀ ਸੀਗੀ। ਤੇ ਮੂੰਗੀ ਦਾ ਤੁਹਾਨੂੰ ਮੈਂ ਰਿਜ਼ਲਟ ਸਾਹਮਣੇ ਦਿਖਾ ਰਿਹਾ, ਤੇ ਜਿਹੜਾ ਉਹ ਲੀਟਰ ਸੀਗਾ ਉਹਦਾ ਆਪਾਂ ਸਾਈਡ ਤੇ ਤੁਹਾਨੂੰ ਇਹਦੇ ਸ਼ਾਰਟ ਲਾਤਾ। ਮੈਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਤੀ ਜਿਹੜੀ ਜਿਹਦਾ ਆਪਾਂ ਨੂੰ ਜਿਸ ਦਿਨ ਆਪਾਂ ਗਿਆਰਾਂ ਜੂਨ ਨੂੰ ਬਣਾਈ ਸੀ, ਉਹ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਤੀ, ਤੇ ਅੱਜ ਦੀ ਮੈਂ ਤੁਹਾਨੂੰ ਉੱਨੀ ਜੂਨ ਦੀ ਵੀਡੀਓ ਬਣਾ ਕੇ ਦਿਖਾ ਰਿਹਾ। ਬਹੁਤ ਸੋਹਣਾ ਰਿਜ਼ਲਟ ਹੈ, ਮੈਨੂੰ ਚੰਗਾ ਮਿਲਿਆ। ਮੈਂ ਤੁਹਾਨੂੰ ਫੋਰਸ ਨਹੀਂ ਕਰਦਾ ਵੀ ਤੁਸੀਂ ਇਹਨੂੰ ਵਰਤੋ, ਪਰ ਮੈਂ ਚੀਜ਼ ਦਾ ਮੈਨੂੰ ਰਿਜ਼ਲਟ ਮਿਲਿਆ ਤਾਂ ਤੁਹਾਨੂੰ ਮੈਂ ਦੱਸ ਰਿਹਾ। ਜੇ ਮੈਨੂੰ ਉਹਦਾ ਰਿਜ਼ਲਟ ਨਾ ਵੀ ਮਿਲਦਾ ਨਾ, ਤਾਂ ਆਪਾਂ ਵੀਡੀਓ ਫੇਰ ਵੀ ਪਾਉਣੀ ਸੀਗੀ। ਆ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ, ਦੇਖੋ ਬਹੁਤ ਸੋਹਣਾ ਫਲ ਚੱਕਿਆ ਮੂੰਗੀ ਨੇ ਆਪਣੀ ਨੇ, ਤੇ ਸਾਰਾ ਫਲ ਤਕਰੀਬਨ ਜਿਹੜਾ ਪਹਿਲਾ ਫਲ ਹੈ ਇਹ, ਕਿਉਂਕਿ ਅਸੀਂ ਲੇਟ ਬੀਜੀ ਸੀ ਮੂੰਗੀ ਇਹ। ਪਹਿਲਾਂ ਸਾਡਾ ਉਸ ਦਿਨ ਵੀ ਦੱਸਿਆ, ਸਾਡਾ ਇਰਾਦਾ ਨਹੀਂ ਸੀਗਾ ਵੀ ਮੂੰਗੀ ਬੀਜਾਂਗੇ, ਤੇ ਸਾਨੂੰ ਐਸੀ ਵੀ ਝੋਨੇ ਦੀ ਸਿੱਧੀ ਬਿਜਾਈ ਕਰਾਂਗੇ। ਆ ਆਪਣਾ ਨਾਲ ਜਿਹੜਾ ਮੈਂ ਵੀਡੀਓ ਪਾਈਆਂ ਝੋਨੇ ਦੀ ਸਿੱਧੀ ਬਿਜਾਈ ਦੀਆਂ, ਤੇ ਪਰ ਅਸੀਂ ਇੱਥੇ ਚੱਲ ਵੀ ਸੋਚਿਆ ਚੱਲ ਮੂੰਗੀ ਬੀਜ ਦਿੰਦੇ ਆ, ਕਿਉਂਕਿ ਮੈਂ ਕਈ ਪਿੰਡਾਂ ਦੇ ਵਿੱਚ ਦੇਖੀ ਸੀਗੀ, ਕੁਸਲੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੂੰਗੀ, ਆਪਾਂ ਵੀਡੀਓ ਵੀ ਉਦੋਂ ਪਾਈ ਸੀਗੀ, ਤੇ ਆਪਾਂ ਕੇਅਰ ਵੀ ਉਦੋਂ ਬਾਅਦ ਹੀ ਸ਼ੁਰੂ ਕੀਤੀ ਹੈ ਇਹਦੀ। ਆਹ ਧਿਆਨ ਨਾਲ ਦੇਖ ਲਓ। ਤੇ ਹੁਣ ਇਹਤੇ ਆਪਾਂ ਪਾਣੀ ਲਾਵਾਂਗੇ। ਪਾਣੀ ਹਾਲੇ ਤੱਕ ਇਸ ਮੂੰਗੀ ਨੂੰ ਆਪਾਂ ਨੂੰ ਇੱਕ ਲੱਗਿਆ, ਤੇ ਦੂਜਾ ਪਾਣੀ ਹੁਣ ਹੁਮਸ ਬਹੁਤ ਜ਼ਿਆਦਾ ਆ, ਗਰਮੀ ਹੈਗੀ, ਕੁਛ ਪਿੱਛੇ ਦੋ ਕੁੰਗਲਾ ਮੀਂਹ ਪੈ ਗਿਆ ਸੀ, ਆਪਾਂ ਤਾਂ ਕਰਕੇ ਟਾਲ ਕਰਤੀ, ਪਰ ਹੁਣ ਪਾਣੀ ਮੰਗਦੀ ਹੈ ਮੂੰਗੀ ਤੇ ਇਹਨੂੰ ਪਾਣੀ ਲਾਵਾਂਗੇ। ਰਿਜ਼ਲਟ ਬਾਰੇ ਮੈਂ ਤੁਹਾਨੂੰ ਵੀਡੀਓ ਪਾਈ ਹੈ, ਜੇ ਤੁਹਾਨੂੰ ਚੰਗਾ ਲੱਗਾ ਰਿਜ਼ਲਟ, ਜੇ ਕਿਸੇ ਨੇ ਵਰਤਿਆ, ਅੱਜ ਵੀ ਮੈਂ ਤੁਹਾਨੂੰ ਕਹਿਣਾ ਜੇ ਕਿਸੇ ਭਰਾ ਨੇ ਵਰਤੀ ਹੈ ਨਾ ਤਾਂ ਜ਼ਰੂਰ ਦੱਸਿਓ। ਤੇ ਪਰ ਮੈਂ ਤੁਹਾਨੂੰ ਫੇਰ ਵੀ ਕਹਿਣਾ ਵੀ ਮੈਂ ਫੋਰਸ ਨਹੀਂ ਕਰਦਾ ਵੀ ਤੁਸੀਂ ਉਹ ਦਵਾਈ ਵਰਤੋ। ਜਿਹੜਾ ਵੀ ਭਰਾ ਜਿਹੜੀ ਵੀ ਵਰਤਦਾ, ਆਪਦੀ ਸਮਝਦਾਰੀ ਦੇ ਨਾਲ ਕਿਸੇ ਨੂੰ ਪੁੱਛ ਕੇ ਵਰਤਦਾ, ਕੋਈ ਡਾਕਟਰ ਭਰਾ ਆਉਂਦਾ ਉਹਦੇ ਕੋਲੇ, ਜਾਂ ਜਿਹਨੂੰ ਵੀ ਚੰਗਾ ਰਿਜ਼ਲਟ ਮਿਲਦਾ ਆਪਦੀ ਭਾਈ ਉਸ ਹਿਸਾਬ ਤੇ ਦਵਾਈ ਵਰਤ ਲਿਆ ਕਰੋ। ਪਰ ਮੈਨੂੰ ਉਸ ਦਵਾਈ ਦਾ ਵਧੀਆ ਰਿਜ਼ਲਟ ਮਿਲਿਆ। ਮੈਂ ਕੋਈ ਪੈਸੇ ਲੈ ਕੇ ਵੀਡੀਓ ਨਹੀਂ ਬਣਾ ਰਿਹਾ, ਉਹ ਮੈਨੂੰ ਮੈਂ ਖਰੀਦਿਆ ਹੋਇਆ ਲੀਟਰ ਸੀਗਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ। ਇਹਦੇ ਵਿੱਚ ਪੈਸਿਆਂ ਦਾ ਬਾਰਾਂ ਸੌ ਰੁਪਏ ਦਾ ਲੀਟਰ ਉਹਨੇ ਤਿੰਨ ਕਿੱਲਿਆਂ ਦਾ ਕਿਹਾ ਸੀ। ਢਾਈ ਕਿੱਲੇ ਮੇਰੇ ਕੋਲੇ ਮੂੰਗੀ ਹੈ, ਢਾਈ ਕਿੱਲੇ 'ਚ ਮੂੰਗੀ 'ਚ ਪਾਤਾ, ਅੱਧਾ ਕਿੱਲੇ ਕਿੱਲ ਸੌਰੀ ਅੱਧਾ ਕਿੱਲਾ ਮੇਰੇ ਕੋਲੇ ਮੱਕੀ ਸੀਗੀ ਉਹਨਾਂ ਦੀ, ਜਿਹੜਾ ਮੈਨੂੰ ਟਰਾਇਲ ਦੇ ਕੇ ਕਿਸੇ ਰਾਸ਼ੀ ਤੋਂ ਦੋ ਸੌ ਛੇ ਮੈਂ ਉੱਤੇ ਪਾਇਆ ਸੀਗਾ। ਠੀਕ ਹੈ ਜੀ, ਚੰਗੀ ਲੱਗੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।